ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਕਿਚਨ ਟਿਪਸ ਲੈ ਕੇ ਆਏ ਹਾਂ ਤੇ ਇੱਕ ਕੁਕਿੰਗ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਕਸਟਰਡ ਵਾਲੀ ਖੀਰ ਬਣਾਵਾਂਗੇ ਤੇ ਇੱਕ ਸੇਬ ਨੂੰ ਕੱਟਣ ਦੇ ਅਲੱਗ-ਅਲੱਗ ਦੋ ਤਰੀਕੇ ਲੈ ਕੇ ਆਏ ਹਾਂ ਆਪਾਂ। ਆਪਾਂ ਜਿਸ ਤਰੀਕੇ ਦੇ ਨਾਲ ਸੇਬ ਨੂੰ ਕੱਟਾਂਗੇ, ਇਸ ਵਿੱਚ ਬੀਜ ਬਿਲਕੁਲ ਵੀ ਨਹੀਂ ਰਹਿਣਗੇ ਤੇ ਸੇਬ ਕਾਲਾ ਵੀ ਨਹੀਂ ਪਏਗਾ, ਫਰੈਸ਼ ਰਹੇਗਾ। ਇਹ ਬਹੁਤ ਹੀ ਆਸਾਨ ਤਰੀਕਾ ਹੈ। ਚਲੋ ਜੀ, ਹੁਣ ਆਪਾਂ ਪਹਿਲਾ ਤਰੀਕਾ ਵੇਖ ਲੈਂਦੇ ਹਾਂ ਕਿ ਆਪਾਂ ਸੇਬ ਨੂੰ ਕਿਸ ਤਰ੍ਹਾਂ ਕੱਟ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੇਬ ਨੂੰ ਕੱਟਣ ਦਾ ਨਵਾਂ ਤਰੀਕਾ ਲੈ ਕੇ ਆਏ ਹਾਂ। ਕਈ ਵਾਰ ਸੇਬ ਨੂੰ ਆਪਾਂ ਬਿਨਾਂ ਫਾੜੀਆਂ ਤੋਂ ਖਾਣਾ ਹੁੰਦਾ ਹੈ ਤੇ ਸੇਬ ਵਿੱਚ ਬੀਜ ਵੀ ਹੁੰਦੇ ਨੇ, ਤਾਂ ਅੱਜ ਆਪਾਂ ਸੇਬ ਨੂੰ ਇਸ ਤਰੀਕੇ ਦੇ ਨਾਲ ਕੱਟਾਂਗੇ ਕਿ ਇਸ ਵਿੱਚ ਬੀਜ ਵੀ ਨਹੀਂ ਰਹਿਣਗੇ। ਕਈ ਵਾਰ ਆਪਾਂ ਬੱਚਿਆਂ ਨੂੰ ਸਕੂਲ ਦੇ ਵਿੱਚ ਫਰੂਟ ਦੇਣੇ ਹੁੰਦੇ ਨੇ ਜਾਂ ਸਫ਼ਰ ਦੌਰਾਨ ਜਾਣਾ ਹੁੰਦਾ ਹੈ, ਜਦ ਵੀ ਆਪਾਂ ਫਰੂਟ ਖਾਂਦੇ ਹਾਂ, ਇਸ ਵਿੱਚ ਬੀਜ ਹੁੰਦੇ ਨੇ, ਤਾਂ ਆਪਾਂ ਅੱਜ ਇਸ ਤਰੀਕੇ ਦੇ ਨਾਲ ਇਸ ਦੇ ਬੀਜ ਕੱਢਾਂਗੇ। ਇਹ ਸੇਬ ਕਾਲਾ ਵੀ ਨਹੀਂ ਪਏਗਾ ਤੇ ਸੇਬ ਵੇਸਟ ਵੀ ਨਹੀਂ ਹੋਏਗਾ ਤੇ ਫਰੈਸ਼ ਵੀ ਰਹੇਗਾ। ਇਸ ਦੇ ਲਈ ਵੀਡੀਓ ਨੂੰ ਪੂਰਾ ਆਖਿਰ ਤੱਕ ਦੇਖਿਓ ਜੀ। ਸੇਬ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਸੇਬ ਨੂੰ ਚੰਗੀ ਤਰ੍ਹਾਂ ਧੋ ਕੇ ਪੂੰਝ ਲਵਾਂਗੇ। ਜ਼ਿਆਦਾ ਸੇਬ ਨੂੰ ਵੇਸਟ ਨਹੀਂ ਕਰਾਂਗੇ, ਇਸ ਦੇ ਬੀਜ ਵਾਲਾ ਹਿੱਸਾ ਹੀ ਕੱਢਾਂਗੇ। ਆਪਾਂ ਸੇਬ ਨੂੰ ਕੱਟ ਕੇ ਵੀ ਖਾ ਸਕਦੇ ਹਾਂ ਫਾੜੀਆਂ ਕਰਕੇ, ਵੈਸੇ ਵੀ ਖਾ ਸਕਦੇ ਹਾਂ, ਇਹ ਆਪਣੀ ਮਰਜ਼ੀ ਹੈ। ਇਸ ਲਈ ਆਪਾਂ ਇਹ ਵਾਲਾ ਚਾਕੂ ਲਿਆ ਹੈ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਸੇਬ ਨੂੰ ਉੱਪਰੋਂ ਇਸ ਤਰੀਕੇ ਦੇ ਨਾਲ ਗੋਲ-ਗੋਲ ਕੱਟ ਲਵਾਂਗੇ। ਇਸ ਤਰੀਕੇ ਦੇ ਨਾਲ ਇਸ ਨੂੰ ਗੋਲ-ਗੋਲ ਉੱਪਰੋਂ ਘੁਮਾ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਹੁਣ ਆਪਾਂ ਸੇਬ ਦੇ ਬੀਜ ਵਾਲੇ ਹਿੱਸੇ ਨੂੰ ਘੁਮਾ ਕੇ ਅਲੱਗ ਕਰ ਲਿਆ। ਤੁਸੀਂ ਵੇਖ ਸਕਦੇ ਹੋ, ਇਸ ਵਿੱਚ ਬਿਲਕੁਲ ਵੀ ਬੀਜ ਨਹੀਂ ਰਹੇ। ਹੁਣ ਆਪਾਂ ਸੇਬ ਨੂੰ ਕੱਟ ਕਰਕੇ ਵੀ ਖਾ ਸਕਦੇ ਹਾਂ ਤੇ ਬਿਨਾਂ ਕੱਟੇ ਤੋਂ ਵੀ ਖਾ ਸਕਦੇ ਹਾਂ, ਆਪਣੀ ਮਰਜ਼ੀ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੇਬ ਨੂੰ ਬਿਨਾਂ ਬੀਜ ਤੋਂ ਆਸਾਨ ਤਰੀਕੇ ਦੇ ਨਾਲ ਕੱਟਣ ਦੀ ਟਿਪਸ ਲੈ ਕੇ ਆਏ ਹਾਂ। ਫਰੂਟ ਤਾਂ ਸਾਰੇ ਹੀ ਵਧੀਆ ਤੇ ਚੰਗੇ ਹੁੰਦੇ ਨੇ। ਕਈ ਵਾਰ ਆਪਾਂ ਸਫ਼ਰ ਦੌਰਾਨ ਜਾਣਾ ਹੁੰਦਾ ਜਾਂ ਬੱਚਿਆਂ ਨੂੰ ਸਕੂਲ ਦੇ ਵਿੱਚ ਫਰੂਟ ਦੇਣੇ ਹੁੰਦੇ ਨੇ ਤੇ ਇਸ ਦੇ ਵਿੱਚ ਬੀਜ ਹੁੰਦੇ ਨੇ, ਜਿਸ ਕਰਕੇ ਬੱਚਿਆਂ ਨੂੰ ਇਹ ਸੇਬ ਖਾਣਾ ਔਖਾ ਹੋ ਜਾਂਦਾ ਹੈ। ਤਾਂ ਅੱਜ ਆਪਾਂ ਸੇਬ ਨੂੰ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਕੱਟਣ ਦੀ ਟਿਪਸ ਲੈ ਕੇ ਆਏ ਹਾਂ, ਉਹ ਵੀ ਬਿਨਾਂ ਬੀਜ ਤੋਂ। ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇੱਥੇ ਆਪਾਂ ਇੱਕ ਸੇਬ ਲਿਆ ਹੈ। ਸੇਬ ਨੂੰ ਚੰਗੀ ਤਰ੍ਹਾਂ ਧੋ ਕੇ ਵਧੀਆ ਕੱਪੜੇ ਦੇ ਨਾਲ ਪੂੰਝ ਲਵਾਂਗੇ। ਚਾਕੂ ਦੇ ਨਾਲ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ ਸੇਬ ਨੂੰ, ਸਾਈਡਾਂ ਤੋਂ ਕੱਟ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਸੇ ਤਰ੍ਹਾਂ ਦੂਸਰੀ ਸਾਈਡ ਤੋਂ ਵੀ ਸੇਬ ਨੂੰ ਕੱਟ ਲਵਾਂਗੇ। ਸਾਰੀਆਂ ਸਾਈਡਾਂ ਤੋਂ ਹੀ ਕੱਟਾਂਗੇ ਸੇਬ ਨੂੰ।
ਫਿਰ ਇਸ ਸਾਈਡ ਤੋਂ ਕੱਟ ਲਵਾਂਗੇ। ਹੁਣ ਸੇਬ ਨੂੰ ਇਸ ਤਰੀਕੇ ਦੇ ਨਾਲ ਕੱਟ ਲਿਆ ਹੈ। ਤੁਸੀਂ ਵੇਖ ਸਕਦੇ ਹੋ ਇਸ ਵਿੱਚ ਬਿਲਕੁਲ ਵੀ ਬੀਜ ਨਹੀਂ ਰਹੇ। ਬਾਕੀ ਸਾਈਡਾਂ ਤੋਂ ਵੀ ਇਸੇ ਤਰ੍ਹਾਂ ਕੱਟ ਲਵਾਂਗੇ। ਇਸ ਤਰੀਕੇ ਨਾਲ ਆਪਾਂ ਇਸ ਨੂੰ ਕਿਸੇ ਵੀ ਚੀਜ਼ ਦੇ ਵਿੱਚ ਕੱਟ ਕੇ ਰੱਖ ਸਕਦੇ ਹਾਂ, ਚਾਹੇ ਆਪਾਂ ਇਸ ਨੂੰ ਸਫ਼ਰ ਦੌਰਾਨ ਲੈ ਕੇ ਜਾ ਸਕਦੇ ਹਾਂ, ਟਿਫਨ ਵਿੱਚ ਵੀ ਰੱਖ ਸਕਦੇ ਹਾਂ। ਸਕੂਲ ਦੇ ਵਿੱਚ ਬੱਚੇ ਚਾਕੂ ਲੈ ਕੇ ਨਹੀਂ ਜਾ ਸਕਦੇ, ਤਾਂ ਆਪਾਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਕੱਟ ਕੇ ਸੇਬ ਦੇ ਸਕਦੇ ਹਾਂ। ਹੁਣ ਇਸ ਤਰੀਕੇ ਦੇ ਨਾਲ ਸਾਰੇ ਸੇਬ ਨੂੰ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਸੇਬ ਨੂੰ ਇਸ ਤਰ੍ਹਾਂ ਕੱਟ ਲਿਆ ਹੈ। ਹੁਣ ਇਸ ਉੱਪਰ ਰਬੜ ਚੜਾ ਲਵਾਂਗੇ। ਇਸ ਤਰ੍ਹਾਂ ਰਬੜ ਚੜਾਉਣ ਦੇ ਨਾਲ ਸੇਬ ਦੀਆਂ ਫਾੜੀਆਂ ਅਲੱਗ ਨਹੀਂ ਹੋਣਗੀਆਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ।
ਹਾਂਜੀ, ਤਾਂ ਹੁਣ ਆਪਾਂ ਦੂਸਰੀ ਰੈਸਪੀ ਸ਼ੁਰੂ ਕਰਾਂਗੇ, ਕਸਟਰਡ ਵਾਲੀ ਖੀਰ।
ਆਪਾਂ ਖੀਰ ਬਣਾਵਾਂਗੇ। ਇਸ ਦੇ ਲਈ ਆਪਾਂ ਇੱਥੇ ਇੱਕ ਕੱਪ ਚੌਲ ਲਏ ਸੀ, ਚੌਲਾਂ ਨੂੰ ਭਿਉਂ ਕੇ ਰੱਖ ਲਿਆ ਸੀ। ਇੱਥੇ ਆਪਾਂ ਇੱਕ ਕਿਲੋ ਦੁੱਧ ਲਿਆ। ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਆਉਣ ਦਿਆਂਗੇ। ਉਬਾਲ ਆਉਣ ਤੇ ਇਸ ਦੇ ਵਿੱਚ ਇਲਾਇਚੀ ਪਾਵਾਂਗੇ ਕੁੱਟੀ ਹੋਈ। ਇਸ ਨੂੰ ਆਪਾਂ ਇੱਕ ਦੋ ਉਬਾਲ ਦਿਵਾ ਲਵਾਂਗੇ। ਹੁਣ ਇਸ ਦੇ ਵਿੱਚ ਕੁਝ ਡਰਾਈ ਫਰੂਟ ਪਾਵਾਂਗੇ, ਕਾਜੂ, ਬਦਾਮ ਤੇ ਦਾਖਾਂ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਚੀਨੀ ਨੂੰ ਆਪਾਂ ਅਖੀਰ ਵਿੱਚ ਪਾਵਾਂਗੇ। ਹੁਣ ਇਸ ਦੇ ਵਿੱਚ ਆਪਾਂ ਭਿਉਂ ਕੇ ਰੱਖੇ ਹੋਏ ਸੀ ਉਹ ਚੌਲ ਪਾਵਾਂਗੇ। ਦੁੱਧ ਸਾਈਡਾਂ ਤੇ ਨਾ ਲੱਗ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਹਿਲਾ ਲਵਾਂਗੇ। ਕਸਟਰਡ ਪਾਵਾਂਗੇ ਕੌਲੀ ਦੇ ਵਿੱਚ ਦੋ ਚਮਚ। ਕਸਟਰਡ ਨੂੰ ਆਪਾਂ ਪਾਣੀ ਦੇ ਵਿੱਚ ਘੋਲ ਕੇ ਪਾਵਾਂਗੇ। ਆਪਾਂ ਦੁੱਧ ਵਿੱਚ ਘੋਲ ਕੇ ਵੀ ਪਾ ਸਕਦੇ ਹਾਂ ਕਸਟਰਡ ਨੂੰ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਲੰਪਸ ਨਾ ਰਹਿਣ। ਹੁਣ ਕਸਟਰਡ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਸ ਨੂੰ ਇਸ ਨੂੰ ਆਪਾਂ ਖੀਰ ਵਿੱਚ ਪਾਵਾਂਗੇ ਤੇ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਸ ਦੇ ਵਿੱਚ ਗੰਢਾਂ ਨਾ ਪੈਣ। ਥੋੜ੍ਹੀ ਦੇਰ ਇਸੇ ਤਰ੍ਹਾਂ ਆਪਾਂ ਇਸ ਨੂੰ ਪਕਾ ਲਵਾਂਗੇ। ਇਸ ਦੇ ਵਿੱਚ ਆਪਾਂ ਜਿੰਨਾ ਕੁ ਮਿੱਠਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਚੀਨੀ ਪਾਵਾਂਗੇ। ਖੀਰ ਬਣ ਕੇ ਤਿਆਰ ਹੈ। ਖੀਰ ਨੂੰ ਸਰਵ ਕਰਾਂਗੇ। ਇਸ ਉੱਪਰ ਆਪਾਂ ਕੁਝ ਡਰਾਈ ਫਰੂਟਸ ਪਾਵਾਂਗੇ, ਜੋ ਜੋ ਆਪਾਂ ਨੂੰ ਪਸੰਦ ਹੋਣਗੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਤੇ ਜਾ ਕੇ ਆਲ ਕਰ ਦਿਓ।